ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੋ? ਕਿੱਦਾਂ ਹੋਇਆ ਕੰਮ? ਹਾਂਜੀ। ਕਿੱਦਾਂ ਹੋਇਆ ਸੀ ਐਕਸੀਡੈਂਟ ਇਹ ਭਾਜੀ, ਪਤਾ ਕੋਈ?
ਉਹ ਕੰਮ ਤੇ ਜਾਂਦਾ ਸੀ 7:30, 8 ਵਜੇ ਸਵੇਰੇ, ਤੇ ਉਹ ਟਰਾਲੀ ਆਈ, ਬੱਚਾ ਟਰਾਲੀ ਨੂੰ ਪਤਾ ਲੱਗਾ ਵਾ, ਪਤਾ ਨਹੀਂ ਲੱਗਾ।
ਕੰਮ ਕੀ ਕਰਦੇ ਤੁਸੀਂ?
ਮੈਂ ਲਾਈਵ ਦਾ ਭਾਜੀ।
ਅੱਛਾ, ਵੀਡੀਓ ਲਾਈਵ ਦਾ।
ਸਮਾਨ ਵੀ ਮੇਰੇ ਕੋਲੇ ਤੇ। ਹਾਂਜੀ।
ਚਲੋ, ਕੋਈ ਗੱਲ ਨਹੀਂ ਵੀਰ, ਟੈਨਸ਼ਨ ਨਹੀਂ ਲੈਣੀ। ਆਪਾਂ ਤੁਹਾਡੇ ਘਰ ਗਏ ਸੀ ਤਾਂ ਉੱਥੇ ਸਾਨੂੰ ਪਤਾ ਲੱਗਿਆ ਸੀਗਾ।
ਧੰਨਵਾਦ ਤੁਹਾਡਾ ਭਾਜੀ।
ਨਹੀਂ ਨਹੀਂ, ਧੰਨਵਾਦ ਪਰਮਾਤਮਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਬੇਦੀ ਹਸਪੀਟਲ ਨਵਾਂਸ਼ਹਿਰ ਵਿਖੇ। ਸਾਡਾ ਵੀਰ ਆ ਔਰ ਇਹ ਵੀਰ ਪਿੰਡ ਬੀਰਮਪੁਰ ਤੋਂ ਹੈ। ਪਿੰਡ ਬੀਰਮਪੁਰ ਗੜ੍ਹਸ਼ੰਕਰ ਦਾ ਪਿੰਡ ਆ। ਤੇ ਵੀਰ ਆਪਣੇ ਕੰਮ ਤੋਂ ਆ ਰਿਹਾ ਸੀਗਾ। ਵੀਰ ਲਾਈਵ ਦਾ ਕੰਮ ਕਰਦਾ ਹੈ, ਵੀਡੀਓ ਲਾਈਵ ਦਾ, ਫੋਟੋਗ੍ਰਾਫਰੀ ਦਾ। ਔਰ ਕੰਮ ਤੋਂ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਟਰਾਲੀ ਜਿਹੜੀ ਸਾਈਡ ਮਾਰ ਗਈ। ਸਾਈਡ ਵੱਜਣ ਦੇ ਨਾਲ ਵੀਰ ਦੇ ਪੇਟ ਦੇ ਵਿੱਚ ਕਾਫੀ ਸੱਟ ਲੱਗੀ ਔਰ ਹੁਣ ਵੀ ਸਾਰਾ ਜਿਹੜਾ ਪੇਟ ਹੈ ਇਹਦਾ ਵੀਰ ਦਾ ਪੱਟੀਆਂ ਨਾਲ ਭਰਿਆ ਹੋਇਆ ਆ ਤੇ ਬਾਕੀ ਹਾਲਾਤ ਬਹੁਤ ਮਾੜੇ ਆ। ਘਰੋਂ ਬਹੁਤ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਭਰਾ। ਤੇ ਬਾਕੀ ਮੈਂ ਇਹੀ ਦੱਸਦਾ ਕਿ ਜਿੰਨੇ ਕੁ ਜੋਗਾ ਉਸ ਵਾਹਿਗੁਰੂ ਨੇ ਸਾਨੂੰ ਬਾਂਹ ਫੜ ਕੇ ਤੋਰਿਆ ਹੋਇਆ ਤੇ ਉਹਨਾਂ ਸੰਗਤਾਂ ਦੇ ਸਹਿਯੋਗ ਦੇ ਨਾਲ, ਉਹਨਾਂ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਇਸ ਭਰਾ ਕੋਲ ਪਹੁੰਚੇ ਹਾਂ। ਤੇ ਵੀਰ ਪਹਿਲਾਂ DMC ਦੇ ਵਿੱਚ ਐਡਮਿਟ ਸੀ, ਉੱਥੋਂ ਹੁਣ ਇੱਥੇ ਲੈ ਕੇ ਆਏ ਆ ਕਿ ਉੱਥੇ ਜ਼ਿਆਦਾ ਖਰਚਾ ਜਿਹੜਾ ਇਹਨਾਂ ਕੋਲ ਚੱਕ ਨਹੀਂ ਹੋ ਰਿਹਾ ਪਰਿਵਾਰ ਤੋਂ। ਤੇ ਹੁਣ ਜਿਹੜਾ ਬੇਦੀ ਹਸਪੀਟਲ ਦੇ ਵਿੱਚ ਵੀਰ ICU ਦੇ ਵਿੱਚ ਐਡਮਿਟ ਆ। ਕਿੰਨੇ ਦਿਨ ਤੋਂ ਭਾਜੀ ਐਡਮਿਟ ਹੈ?
5-6 ਦਿਨ ਤਾਂ ਹੋਏ।
5-6 ਦਿਨ ਹੋ ਗਏ ਜਿਹੜਾ ਵੀਰ ICU ਦੇ ਵਿੱਚ ਐਡਮਿਟ ਆ। ਤੇ ਬਾਕੀ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੀਰ ਦੇ ਪਰਿਵਾਰ ਦਾ ਮੋਬਾਈਲ ਨੰਬਰ ਤੇ ਵੀਰ ਦਾ ਨਾਮ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਤੁਸੀਂ ਜੋ ਵੀ ਬਣਦੀ ਮਦਦ ਵੀਰ ਦੇ ਹਾਲਾਤਾਂ ਨੂੰ ਦੇਖਦੇ ਜ਼ਰੂਰ ਕਰਿਓ। ਜੋਤ ਭਾਜੀ ਆ ਸਾਡੇ ਗ੍ਰੀਸ ਤੋਂ, 5000 ਰੁਪਏ ਦੀ ਮਦਦ ਜਿਹੜੀ ਇਸ ਪਰਿਵਾਰ ਨੂੰ ਆਪਾਂ ਦੇ ਕੇ ਚੱਲੇ ਆ। ਮਾਤਾ ਜੀ, ਇਹ ਤੁਸੀਂ ਰੱਖ ਲਿਓ 5000 ਰੁਪਇਆ। ਤੇ ਬਾਕੀ ਆਪਾਂ ਬੇਨਤੀ ਕਰ ਰਹੇ ਹਾਂ ਸੰਗਤਾਂ ਨੂੰ, ਤੁਸੀਂ ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਉਹ ਮਾਲਕ ਕਰਨ ਵਾਲਾ ਹੈ। ਨਾ ਰੋਵੋ ਨਾ ਤੁਸੀਂ, ਕੁਝ ਨਹੀਂ ਹੋਣਾ, ਇੱਦਾਂ ਨਾ ਕਰੋ, ਪਰਮਾਤਮਾ ਕਰਨ ਵਾਲਾ ਹੈ। ਅਸੀਂ ਉਸ ਵਾਹਿਗੁਰੂ ਨੇ ਸਾਨੂੰ ਭੇਜਿਆ ਹੈ ਤਾਂ ਮਾਲਕ ਨੇ ਕੋਈ ਜਰੀਆ ਬਣਾਇਆ ਹੁੰਦਾ ਹੈ ਨਾ। ਘਬਰਾਉਣਾ ਨਹੀਂ ਤੁਸੀਂ, ਤੁਸੀਂ ਵੀ ਹੌਸਲਾ ਰੱਖੋ, ਠੀਕ ਆ? ਹੋ ਜਾਣਾ ਠੀਕ, ਜਲਦੀ ਹੋ ਜਾਣਾ, ਕੋਈ ਗੱਲ ਨਹੀਂ।
ਤੁਸੀਂ ਇਹਦੇ ਨਾਲ ਗੱਲ ਕਹਿ ਤਾ।
ਨਹੀਂ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
ਨਹੀਂ, ਕੋਈ ਚੱਕਰ ਨਹੀਂ। ਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।